ਤੇ ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਦੀ, ਜਿਨ੍ਹਾਂ ਦੀਆਂ ਮੁਸ਼ਕਿਲਾਂ ਹੋਰ ਵੱਧ ਰਹੀਆਂ ਨੇ। ਬਿਕਰਮ ਮਜੀਠੀਆ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਨੇ, ਪਰ ਉਹਨਾਂ ਤੇ ਇੱਕ FIR ਹੋਰ ਦਰਜ ਕਰ ਲਈ ਗਈ ਹੈ। ਜਿਸ ਦਿਨ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਉਹਨਾਂ ਦੇ ਅੰਮ੍ਰਿਤਸਰ ਵਾਲੇ ਘਰ ਤੋਂ ਅਰੈਸਟ ਕਰਨ ਗਈ ਸੀ, ਉਸ ਦਿਨ ਬਿਕਰਮ ਮਜੀਠੀਆ ਦੇ ਸਮਰਥਕ ਉੱਥੇ ਵੱਡੀ ਗਿਣਤੀ 'ਚ ਜਮ੍ਹਾਂ ਹੋਏ ਸੀ ਔਰ ਪੁਲਿਸ ਦੇ ਨਾਲ ਉਹਨਾਂ ਅਫਸਰਾਂ ਦੇ ਨਾਲ ਬਹਿਸਬਾਜ਼ੀ ਦੀਆਂ ਵੀਡੀਓ ਵੀ ਬਿਕਰਮ ਮਜੀਠੀਆ ਦੀਆਂ ਸਾਹਮਣੇ ਆਈਆਂ ਸੀ। ਸੋ ਹੁਣ ਉਸੇ ਦੇ ਆਧਾਰ ਤੇ ਬਿਕਰਮ ਮਜੀਠੀਆ ਦੇ ਖਿਲਾਫ ਇੱਕ ਨਵਾਂ ਪਰਚਾ ਦਰਜ ਕਰ ਲਿਆ ਗਿਆ, ਸਰਕਾਰੀ ਕੰਮਾਂ 'ਚ ਵਿਘਨ ਪਾਉਣ ਦਾ ਜਾਂ ਸਰਕਾਰੀ ਕੰਮ 'ਚ ਰੁਕਾਵਟ ਪਾਉਣ ਦਾ। ਔਰ ਸਿਰਫ ਬਿਕਰਮ ਮਜੀਠੀਆ ਨਹੀਂ, ਉਹਨਾਂ ਦੇ ਸਮਰਥਕਾਂ ਦੇ ਖਿਲਾਫ ਵੀ ਇਹ FIR ਇੱਕ ਦਰਜ ਕੀਤੀ ਗਈ ਹੈ। ਸਰਕਾਰੀ ਕੰਮਾਂ 'ਚ ਰੁਕਾਵਟ ਪਾਉਣ ਦੇ, ਵਿਜੀਲੈਂਸ ਦੀ ਕਾਰਵਾਈ 'ਚ ਰੁਕਾਵਟ ਪਾਉਣ ਦੇ ਇਲਜ਼ਾਮਾਂ ਦੇ ਚੱਲਦੇ ਇਹ ਪਰਚਾ ਦਰਜ ਹੋਇਆ।
ਨੇ ਇਹ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਆਪ ਹੀ ਬੜੇ ਵੱਡੇ ਸਵਾਲ ਖੜੇ ਕਰ ਰਹੇ ਨੇ, ਕਿਉਂਕਿ 25 ਜੂਨ ਤੋਂ ਅੱਜ ਆਪਾਂ 31 ਜੁਲਾਈ ਦੇ ਵਿੱਚ ਬੈਠੇ ਹਾਂ, ਮਤਲਬ ਡੇਢ ਮਹੀਨੇ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਅੰਮ੍ਰਿਤਸਰ ਜਿਹੜਾ ਕੋਠੀ ਦੇ ਵਿੱਚ ਜਿਹੜੇ ਬਿਕਰਮ ਮਜੀਠੀਆ ਤੇ ਉਹਨਾਂ ਦੇ ਸਮਰਥਕਾਂ ਨੇ ਵਿਜੀਲੈਂਸ ਨੂੰ ਕੰਮ ਨਹੀਂ ਕਰਨ ਦਿੱਤਾ, ਮਤਲਬ ਡੇਢ ਮਹੀਨੇ ਬਾਅਦ। ਹੁਣ ਇੱਥੋਂ ਤਾਂ ਸਪਸ਼ਟ ਹੋ ਜਾਂਦਾ ਕਿ ਤੁਸੀਂ ਆਪਣੀ ਨੈਤਿਕ ਹਾਰ ਮੰਨ ਰਹੇ ਹੋ, ਡਰੱਗ ਕੇਸ 'ਚ ਵੀ, ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਵੀ, ਤੇ ਹੁਣ ਇੱਕ ਨਵਾਂ ਪਰਚਾ ਨਹੀਂ, ਡੇਢ ਮਹੀਨੇ ਬਾਅਦ ਪੰਜਾਬ ਪੁਲਿਸ ਜਾਗੀ ਹੈ ਕਿ ਅੰਮ੍ਰਿਤਸਰ ਵਾਲੇ ਇਨਸੀਡੈਂਟ 'ਚ ਪਰਚਾ ਦੇਣਾ। ਸੋ ਇਹ ਪਰਚੇ ਇਹ ਬਥੇਰੇ ਕਰਨੇ ਨੇ ਪੰਜਾਬ ਪੁਲਿਸ ਨੇ, ਸਾਨੂੰ ਪਤਾ ਹੈ, ਬੜਾ ਕਲੀਅਰ ਇੰਸਟਰਕਸ਼ਨ ਹੈ ਮੁੱਖ ਮੰਤਰੀ ਦੀ, ਇੱਕ ਤੋਂ ਬਾਅਦ ਇੱਕ, ਪਰ ਇਹਦੇ ਨਾਲ ਪੰਜਾਬ ਪੁਲਿਸ ਦਾ ਆਪਣਾ ਹੀ ਚਿਹਰਾ ਨੰਗਾ ਹੋ ਰਿਹਾ।
ਤੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਸਰਕਾਰ ਤੇ ਵਿਰੋਧੀ ਧਿਰਾਂ ਵਿਚਾਲੇ ਤਕਰਾਰ ਚੱਲ ਰਹੀ ਹੈ, ਇਲਜ਼ਾਮ ਤਰਾਸ਼ੀਆਂ ਦਾ ਦੌਰ ਜਾਰੀ ਹੈ, ਪਰ ਇਸ ਸਭ ਦੇ ਵਿਚਾਲੇ ਅਕਾਲੀ ਦਲ ਦੇ ਨੁਮਾਇੰਦੇ ਇਸ ਮਸਲੇ ਤੇ ਆਮੋ ਸਾਹਮਣੇ ਨੇ। ਅਕਾਲੀ ਲੀਡਰ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਅਕਾਲੀ ਵਿਧਾਇਕ ਮਨਪ੍ਰੀਤ ਅਯਾਲੀ ਤੇ ਗੰਭੀਰ ਇਲਜ਼ਾਮ ਲਾਉਂਦੇ ਦਾਅਵਾ ਕੀਤਾ ਕਿ ਅਯਾਲੀ ਨੇ ਆਪਣੀ ਜ਼ਮੀਨ ਲੈਂਡ ਪੂਲਿੰਗ ਸਕੀਮ ਤੋਂ ਬਾਹਰ ਕਢਵਾ ਲਈ, ਜਿਸ ਤੇ ਮਨਪ੍ਰੀਤ ਅਯਾਲੀ ਨੇ ਵੀ ਸਾਹਮਣੇ ਆ ਕੇ ਤੱਥਾਂ ਦੇ ਨਾਲ, ਡਾਕੂਮੈਂਟਸ ਦੇ ਨਾਲ ਜਵਾਬ ਦਿੱਤਾ ਹੈ।
ਇਹ ਜਿਹੜੀਆਂ ਜ਼ਮੀਨਾਂ, ਤੁਹਾਡੀਆਂ ਜ਼ਮੀਨਾਂ ਕਿਵੇਂ ਬਚੀਆਂ? ਮੈਂ ਤਾਂ ਸਾਹਮਣੇ ਰੱਖਿਆ ਹੋਇਆ ਆ, ਸਾਰਾ ਏਰੀਆ ਲੈਂਡ ਪੂਲਿੰਗ ਚੋਂ ਬਾਹਰ ਹੈ। ਆ ਅਜੰਤਾ, ਫਿਰ ਇਹ ਕਹਿੰਦੇ ਜੀ ਕਿ ਰੇੜਾ ਦਾ ਸਰਟੀਫਿਕੇਟ ਹੈ ਤਾਂ ਡਿਵੈਲਪਡ ਲੈਂਡ ਹੈ। ਆ ਅਨੰਤਾ ਐਨਕਲੇਵ ਦੀ ਬਾਉਂਡਰੀ ਵਾਲ ਹੈ ਜਿੱਥੇ ਆ ਮੇਰੀ ਉਂਗਲ ਮੈਂ ਚਲਾ ਰਿਹਾ। ਤੁਹਾਡੀ ਜ਼ਮੀਨ ਬਾਉਂਡਰੀ ਵਾਲ ਤੋਂ ਬਾਹਰ ਹੈ, ਡਿਵੈਲਪਡ ਕਿਵੇਂ ਹੈ? ਇੱਥੇ ਅੱਜ ਵੀ ਤੁਸੀਂ ਜਾ ਕੇ ਵੇਖ ਲਓ, ਖੇਤ ਹੈ। ਮੈਂ ਚੈਲੰਜ ਕਰਦਾ, ਕੱਲ ਨੂੰ ਉੱਥੇ ਪ੍ਰੈਸ ਨੂੰ ਲੈ ਚੱਲਦੇ ਹਾਂ, ਖੇਤ ਹੈ ਉੱਥੇ। ਤੁਸੀਂ ਇਹਨੂੰ ਡਿਵੈਲਪਡ ਲੈਂਡ ਜਿਵੇਂ ਪਹਿਲਾਂ ਕਾਂਗਰਸ ਵੇਲੇ ਸ਼ੋਅ ਕੀਤਾ, ਅੱਜ ਤੁਸੀਂ ਇਹਨੂੰ ਵੀ ਡਿਵੈਲਪਡ ਲੈਂਡ ਕਹਿ ਕੇ ਤੁਸੀਂ ਲੈਂਡ ਪੂਲਿੰਗ ਚੋਂ ਬਾਹਰ ਕਰ ਰਹੇ ਹੋ।
ਇੱਕ ਤਾਂ ਗੱਲ ਕੀਤੀ ਗਈ ਆ ਵੀ ਜਿਹੜੀਆਂ ਮੇਰੀਆਂ ਜ਼ਮੀਨਾਂ ਛੱਡ ਦਿੱਤੀਆਂ ਗਈਆਂ ਤੇ ਦੂਜੀਆਂ ਕਿਸਾਨਾਂ ਦੀਆਂ ਲੈ ਲਈਆਂ ਗਈਆਂ। ਲੈਂਡ ਪੂਲਿੰਗ ਦੇ ਵਿੱਚ ਜਿਹੜੀ ਮੇਰੀ ਜ਼ਮੀਨ ਆਈ ਆ ਬੀਰਮੀ ਪਿੰਡ ਦੇ ਵਿੱਚ, ਸਭ ਤੋਂ ਵੱਧ ਜ਼ਮੀਨ ਮੇਰੀ ਆਈ ਆ। ਤਕਰੀਬਨ 70 ਏਕੜ ਲੈਂਡ ਇਹਦੇ ਵਿੱਚ ਆ ਰਹੀ ਆ ਬੀਰਮੀ ਪਿੰਡ ਦੇ ਵਿੱਚ।
13 ਏਕੜ ਜ਼ਮੀਨ ਮੇਰੀ ਦਾਖੇ ਪਿੰਡ ਦੇ ਵਿੱਚ ਆ ਰਹੀ ਆ ਤੇ 69 ਕਿੱਲੇ ਜਿਹੜੀ ਕੈਲਪੁਰ ਦੇ ਵਿੱਚ ਆ ਰਹੀ ਆ। ਸੋ ਤਕਰੀਬਨ 150 ਏਕੜ ਤੋਂ ਵੱਧ ਲੈਂਡ ਆ ਜਿਹੜੀ ਇਸ ਲੈਂਡ ਪੂਲਿੰਗ ਸਕੀਮ ਦੇ ਵਿੱਚ ਇਕੱਲੀ ਮੇਰੀ ਸਾਡੇ ਪਰਿਵਾਰ ਦੀ ਆ ਰਹੀ ਆ। ਸੋ ਇਹ ਕਹਿੰਦੇ ਵੀ ਸਰਕਾਰ ਤੋਂ।